ਇਸ ਵਾਰ ਪੇਸ਼ੀ ਤੇ bhana sidhu ਨੇ ਕੁਝ ਅਜਿਹਾ ਕਹਿ ਦਿੱਤਾ ਕਿ ਸਾਰੇ ਹੀ ਲੋਕ ਫਿਰ ਤੋਂ ਉਸ ਦੀ ਤਾਰੀਫ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਦਿਨ bhana sidhu ਨੂੰ ਮੈਡੀਕਲ ਦੇ ਲਈ ਲਿਜਾਇਆ ਗਿਆ ਸੀ, ਜਿੱਥੇ ਪੱਤਰਕਾਰਾਂ ਵੱਲੋਂ ਉਸ ਤੋਂ ਕੁਝ ਕੁ ਸਵਾਲ ਪੁੱਛੇ ਜਾ ਰਹੇ ਸਨ, ਪਰ bhana sidhu ਨੇ ਉਹਨਾਂ ਦੇ ਜਵਾਬ ਦੇਣ ਦੀ ਬਜਾਏ ਆਪਣੇ ਮੂੰਹ ਉੱਪਰ ਹੱਥ ਰੱਖ ਲਿਆ ਸੀ ਅਤੇ ਇੱਕ ਵੀ ਲਫ਼ਜ਼ ਆਪਣੇ ਮੂੰਹੋਂ ਨਹੀਂ ਸੀ ਕੱਢਿਆ। ਪਰ ਉੱਥੇ ਹੀ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ bhana sidhu ਪੇਸ਼ੀ ਦੌਰਾਨ ਪੱਤਰਕਾਰਾਂ ਸਾਹਮਣੇ ਬੋਲਦਾ ਹੈ, ਸੱਚ ਦੀ ਲੜਾਈ ਹਮੇਸ਼ਾ ਜਾਰੀ ਰਹੂਗੀ ਤੇ ਇਹ ਲੜਾਈ ਮੈਂ ਹਮੇਸ਼ਾ ਲੜਦਾ ਰਵਾਂਗਾ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਵੀਡੀਓ ਵੱਲ।
ਸੱਚ ਦੀ ਲੜਾਈ ਜਾ- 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 ਜਾਰੀ ਰਹੂਗੀ, ਸੱਚ ਦੀ ਹਮੇਸ਼ਾ ਲੜਦਾ ਰਹੂੰਗਾ।
ਇਸ ਵੀਡੀਓ ਨੂੰ ਵੇਖਣ ਤੋਂ ਬਾਅਦ bhana sidhu ਨੂੰ ਚਾਹਣ ਵਾਲੇ ਕਾਫੀ ਖੁਸ਼ ਨੇ ਅਤੇ ਉਸ ਦੀ ਵਾਹ-ਵਾਹ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਵੀਡੀਓ ਦੇ ਸੋਸ਼ਲ ਮੀਡੀਆ ਤੇ ਆਉਣ ਤੇ ਹੀ ਲੋਕਾਂ ਨੇ ਕਮੈਂਟਸ ਕਰਨੇ ਸ਼ੁਰੂ ਕਰ ਦਿੱਤੇ। ਇੱਕ ਯੂਜ਼ਰ ਨੇ ਕਮੈਂਟ ਕਰਦੇ ਲਿਖਿਆ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਬਾਈ ਨੂੰ, bhana sidhu ਜਿੰਦਾਬਾਦ। ਉੱਥੇ ਹੀ ਦੂਸਰੇ ਯੂਜ਼ਰ ਨੇ ਕਮੈਂਟ ਕਰਦੇ ਹੋਏ ਕਿਹਾ, ਬੱਲੇ ਜੱਟਾ, ਸੀਨਾ ਚੌੜਾ ਹੋਇਆ ਤੈਨੂੰ ਵੇਖ ਕੇ। ਬਾਕੀ ਤੁਸੀਂ bhana sidhu ਦੀ ਜ਼ਿੰਦਾਦਿਲੀ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ।